ਆਪਾਂ ਤੁਹਾਨੂੰ ਛੱਡਿਆ ਸੀ ਵੀ ਹਾਂਸੀਵਾਲੇ ਜੰਗਲ 'ਚ ਮਿਲਟਰੀ ਆ ਗਿਆ ਮਿਲਟਰੀ ਵਾਲੇ ਬਾਈ ਜੀ ਪੰਜ ਹੀ ਜਾਣੇ ਆਏ ਸੀ ਜਿਹੜੇ ਗੀਰ ਵਿੱਚ ਕਮੈਂਟ ਕਰਦੇ ਵੀ ਅਸੀਂ ਵੀ ਸੀਗੇ ਉੱਥੇ ਵੀ ਹਾਂ ਗੱਲ ਪੱਕੀ ਆ ਉਹਨਾਂ ਨੂੰ ਬਜੂ ਪੰਜ ਜਾਣੇ ਇੱਕ ਗੱਡੀ ਤੇ ਆਏ ਸੀ ਵਿਚਾਰੇ ਕਿਉਂਕਿ ਸਾਨੂੰ ਤਾਂ ਇਹ ਨਹੀਂ ਪਤਾ ਕਿ ਉਹ ਮਾਸਟਰ ਪਹੁੰਚਿਆ ਕਿਵੇਂ ਸੀ ਉੱਥੇ ਉਹ ਰੋਰ ਸਿੰਗਲ ਸੀਗਾ ਜੰਗਲ ਦੇ ਵਿੱਚ ਲੱਕੜਾਂ ਪਈਆਂ ਸੀ ਉੱਥੇ ਆਪਣੇ ਪਿਆਰ ਦੀਆਂ ਗੱਡੀਆਂ ਵੀ ਖੜੀਆਂ ਸੀ ਵਿਚਾਰੇ ਮਾਰਮਰ ਦਿੱਤੇ ਉਹਨਾਂ ਦੀਆਂ ਬਿਚਾਰੀ ਖੜੀਆਂ ਤੇ ਬੰਦਾ ਕੋਈ ਨਹੀਂ ਸੀ ਉੱਥੇ ਔਜਰ ਲੱਕੜਾਂ ਲੁਕੜਾਂ ਹਟਾ ਕੇ ਆਈ ਆ ਪਰ ਜਦੋਂ ਅਸੀਂ ਪੰਜ ਫੌਜੀ ਵੇਖੇ ਨਾ ਬਾਈ Rajasthan ਦਾ ਹੀ ਹਮਾਚਲ ਦੇ ਪਿਆਰ ਦੇ ਅੰਜਾਂ ਜੀ ස करचा kia का giro सा पर त सी ले ස झ पा ුව जा मा भකාට ගడ ते र ्या लोग බपा ਮੈਂ ਕਹਿੰਦਾ ਯਾਰ ਸਾਈਕਲ ਗੱਡੀ ਭਰਤੀ ਫੌਜੀਆਂ ਦੀ ਬਈ ਫੌਜੀਆਂ ਨੇ ਬੈਰਲੈਸ ਕਰੀ ਆ ਆਪ ਸਭ ਨੂੰ ਕਹਿੰਦਾ ਵੀ ਆਪਣੇ ਬੰਦੇ ਤੰਗ ਵਾਲੇ ਨਹੀਂ ਉਹਨਾਂ ਦਾ ਗੁੱਟੇ ਵਾਲੇ ਇਹਦੀ ਫੋਰਸ ਭੇਜੋ ਇਹ ਗੱਡੀਆਂ ਆ ਗਈਆਂ 10 12 ਮੈਟਰੀ ਦੀ ਉਹਨਾਂ ਨੇ ਸਾਈਕਲਾਂ ਦੀ ਗੱਡੀ ਵੀ ਭਰ ਲਈ ਬਈ ਜਿਹੜਾ ਸਮਾਨ ਇਧਰ ਉਧਰ ਖਿਲ ਰਿਹਾ ਕਹਿੰਦੇ ਯਾਰ ਕਰ ਲੋ ਇਕੱਠਾ ਜਿਹਾਗਾ ਆਪਦਾ ਹਨ ਜੇ ਕੋਈ ਖੁਰ ਕੰਮ ਆਉਣ ਵਾਲਾ ਤਾਂ ਜੇ ਕੋਈ ਤੂੰ ਲੈ ਚੱਲੋ ਯਾਰ ਇਥੋਂ ਪੈਸੇ ਨਹੀਂ ਲੈ ਤੇ ਮਾਰ ਦੇਣਗੇ ਉਹਨਾਂ ਨੇ ਭਰਾਵਾ ਸਾਨੂੰ ਵਿਚਾਲੇ ਗੱਡੀਆਂ ਲਾ ਕੇ ਸਾਡੀਆਂ ਜਿਵੇਂ ਮਾਨਲਾ ਵੀ ਪਿੱਛੇ ਵੀ ਗੱਡੀ ਵਿਚਾਲੇ ਵੀ ਗੱਡੀ ਇੱਕ ਇੱਕ ਬੰਦਾ ਉੱਤੇ ਬਹਿ ਗਿਆ ਟੂਲਾਂ ਦੇ ਭੋਸ ਸਾਨੂੰ ਅਲੀਪੁਰ ਦੁਆਰ ਰੇਲਵੇ ਸਟੇਸ਼ਨ ਤੇ ਲੈ ਗਏ ਰੇਲਵੇ ਸਟੇਸ਼ਨ ਖਾਲੀ ਘਾਲੇ ਕਿਉਂਕਿ ਉਧਰ ਕੋਈ ਰੇਲਾਂ ਚੱਲਦਿਆਂ ਸੀ ਕਿ ਨਾ ਬਿਜਲੀ ਆਵਾ ਜਿੱਦਾਂ ਠੱਪ ਸੀ ਸਾਰਾ ਕੁਝ ਪਾਣੀ ਇਹਨੇ ਆ ਗਈ ਖੰਭਾ ਖੁੰਭਾ ਕੋਈ ਲਾਈਟ ਲੂਟ ਦਾ ਪ੍ਰਬੰਧ ਨਹੀਂ ਸੀ ਉੱਥੇ ਜਾਨਵਰ ਬਹੁਤ ਮਰੇ ਪਏ ਅਸੀਂ ਭਰਾਵਾ ਉਹਨੂੰ ਵੀ ਲੈ ਕੇ ਫੜ ਕੇ ਜਿਹੜਾ ਵਿਚਾਰਾ ਗਾਂਵਲਾ ਸੀ ਅੰਚ ਉਹਨਾਂ ਦੇ ਗੱਡੀਆਂ ਦਾ ਲੈ ਜਾਣੀਆਂ ਸੀ ਨਾਲ ਭਰਾਵਾ ਫਾਦੇ ਕਰਾਲ ਮਿਰਚੇ ਨਾ ਵੇਚਦੇ ਰਹੇ ਯਾਰ ਤੇ ਉਹਨੂੰ ਵੀ ਨਾਲ ਲਈ ਉੱਥੇ ਮਿਲਟਰੀ ਨੇ ਪਹਿਰਾ ਲਾਤਾ ਸਾਡੇ ਤੇ ਜਿੰਨਾ ਰੇਲਵੇ ਜੇ ਦਿਲਵਾਤੀਆਂ ਨਾਲੇ ਲੰਗਰ ਦਾ ਪ੍ਰਬੰਧ ਕਰਤਾ ਵਿਚਾਰਾ ਨੇ ਲੰਗਰ ਵੀ ਲਾਤਾ ਉਹ ਕਹਿੰ ਦੂਰ ਨਹੀਂ ਜਾਣਾ ਪੁਲਿਸ ਵਾਲੇ ਆ ਗਏ ਬੜਾਵਾ ਧਮਕੀ ਮਾਰਨ ਗੱਡੀ ਵੜੋ ਜੰਨੀਆਂ ਗੱਡੋ ਕਹਿੰਦੇ ਤੋਂ ਜੰਨੀਆਂ ਕਹਿੰਦੇ ਡੰਗਰ ਚੱਕਣੇ ਮਰੇ ਭਾਈ ਜਾਨ ਬਾਰੇ ਤੇ ਬਿਮਾਰੀ ਫੈਲੂਗੀ ਐ ਕਰੂਗਾ ਐ ਕਰਦੇ ਲੋਕ ਕਰਦੇ ਗਏ ਭੱਜ ਕੇ ਗਏ ਮਿਲਟਰੀ ਵਾਲਿਆਂ ਨੂੰ ਦੱਸਿਆ ਜਾਂ 50 ਦੇ ਪੁਲਿਸ ਵਾਲੇ ਉਹਨਾਂ ਕੋਈ ਦੇ ਅੱਖੇ ਨਹੀਂ ਲੱਗਣਾ ਉਹ ਕਹਿੰਦਾ ਵੀ ਅਸੀਂ ਹੈਗੇ ਆ ਤੁਸੀਂ ਡਰੋ ਨਾ ਯਾਰ ਅੱਜ ਆ ਕੇ ਵੀ ਠੀਕ ਹੈ ਬੱਬਾ ਸਾਲਾ ਅੱਜ ਵੀ ਤਾਂ ਡਰਤਾ ਸੀਗਾ ਨੀਂਦ ਕਿੱਥੇ ਆਉਂਦੀ ਯਾਰ ਇਹੋ ਜਿਹੇ ਕੰਮ ਕਰ ਚਲੋ ਰਾਤ ਨੂੰ ਸੌਂਗੇ ਉਹ ਜਿਹੜਾ ਵਿਚਾਰਾ ਪਾਗਲ ਹੋਇਆ ਸੀਗਾ ਉਹਨੇ ਚੀਖਾਂ ਚੱਕ ਦੇ ਆ ਗਏ ਓਏ ਆ ਗਏ ਓਏ ਬੰਦੇ ਆ ਗਏ ਓਏ ਬੱਬਾ ਹੀ ਨਹੀਂ ਅੱਗੇ ਜਾ ਕੇ ਦੇਖ ਜਦੋਂ ਬੰਦੇ ਆ ਗਏ ਉਹ ਘੁੱਟ ਪੇਜ ਕਰਕੇ ਨਿਕਲ ਕੇ ਗੱਡ ਗੱਡੋਂ ਹੂੰ ਲਾਇ ਬਗੜਗਾ ਵਿੱਚੋਂ ਨਿਕਲੇ ਭੱਜਲੇ ਬੰਦੇ ਆ ਗਏ ਬੇਮਤੀ ਗੱਲ ਉਹੀ ਭੱਜਲੇ ਉਹ ਰੇਡ ਵੇਜ ਨੂੰ ਚੱਡਗਾ ਛਾਲਾ ਸੀ ਮਿਲਟਰੀ ਨੇ ਰੋਲਾ ਪਾਇਆ ਉਹ ਕਿੱਧਰ ਕਿੱਧਰ ਅਜਾ ਤਾਂ ਬੰਦੇ ਆ ਗਏ ਕਹਿੰਦੇ ਇੱਥੇ ਜਿੜੀ ਵਰਨੀ ਮਾਰਦੀ ਕਹਿੰਦਾ ਵੀ ਇੱਥੇ ਨਹੀਂ ਕੋਈ ਆਉਂਦਾ ਤੁਸੀਂ ਯਾਰ ਇੰਨੀ ਨਾ ਟੈਨਸ਼ਨ ਲੋ ਕਹਿੰਦਾ ਯਾਰ ਬੰਦੇ ਨੇ ਰੋਲਾ ਪਾਇਆ ਸਾਡੇ ਨੇ ਆ ਗਏ ਉਹ ਕਹਿੰਦਾ ਉਹ ਆ ਵਿਚਾਰਾ ਜਿਹੜਾ ਗ ਉਗਰਾ ਮੈਂ ਨਹੀਂ ਆਇਆ ਕੋਈ ਫੇਰ ਸਾਂਗੇ ਆਗੇ